ਹਾਂਜੀ, ਮੈਂ ਆਪ ਜੀ ਦੇ ਨਾਲ ਕੁਛ ਜਿਹੜੀਆਂ ਗੱਲਾਂ ਸਾਂਝੀਆਂ ਕਰਨੀਆਂ ਨੇ। ਇਹ ਸਾਡੇ ਮਾਤਾ ਜੀ, ਸਾਡੇ ਬੀਬੀ ਜੀ ਨੇ। ਅਸੀਂ ਰਹਿੰਦੇ ਹਾਂ ਫਰਿਜ਼ਨੋ ਕੈਲੀਫੋਰਨੀਆ ਦੇ ਵਿੱਚ। ਹਾਂਜੀ, ਤੇ ਇਹਨਾਂ ਤੋਂ ਆਪਾਂ ਉਹ ਸਮਾਂ ਇਹਨਾਂ ਦੇ ਨਾਲ ਸਾਂਝਾ ਕਰਨਾ ਹੈ ਜਿਹੜਾ ਕਿ ਸੰਨ 47 ਵੇਲੇ, ਕਿਉਂਕਿ ਇਹ ਚੀਜ਼ਾਂ, ਇਹ ਬਜ਼ੁਰਗ, ਇਹ ਮੁੜ ਕੇ ਤੁਹਾਨੂੰ ਨਹੀਂ ਮਿਲਣੇ। ਮੈਂ ਇਹ ਵੀ ਕਹਾਂਗਾ, ਜਿਨ੍ਹਾਂ ਦੇ ਘਰ ਵੀ ਇਹ ਬਜ਼ੁਰਗ ਹਾਲੀ ਹੈਗੇ ਨੇ, ਜਿਨ੍ਹਾਂ ਦੀਆਂ ਉਮਰਾਂ ਕਾਫੀ ਨੇ ਔਰ 95, 97, 100 ਸਾਲ ਦੀ ਜਿਨ੍ਹਾਂ ਦੀ ਉਮਰ ਹੈ, ਉਹਨਾਂ ਨੇ ਉਹ ਜਿਹੜਾ ਸਮਾਂ ਆਪਣੇ ਪਿੰਡੇ ਤੇ ਹੰਢਾਇਆ ਹੈ, ਇਹਨਾਂ ਨੇ ਉਹ ਸਮਾਂ ਆਪਣੀਆਂ ਅੱਖਾਂ ਦੇ ਨਾਲ ਵੇਖਿਆ ਸੰਨ 47 ਦਾ, ਜਿਹੜਾ ਕਿ ਆਪਾਂ ਅਰਦਾਸ ਕਰਦੇ ਹਾਂ ਐਸਾ ਸਮਾਂ ਕੋਈ ਵੀ ਨਾ, ਕਦੀ ਵੀ ਨਾ ਆਵੇ। ਜਿਸ ਤਰ੍ਹਾਂ ਕਿ ਇੱਕ ਜ਼ਿਮੀਂਦਾਰ ਦੇ ਦੋ ਮੁੰਡੇ ਨੇ ਤੇ ਦੋਨਾਂ ਮੁੰਡਿਆਂ ਨੂੰ ਅੱਡੋ ਅੱਡੀ ਕਰ ਦਿੱਤਾ ਤੇ ਉਹਨਾਂ ਨੇ ਆਪਣੀਆਂ ਵੱਟਾਂ ਬਣਾ ਲਈਆਂ ਤੇ ਘਰਾਂ ਦੇ ਵਿੱਚ ਕੰਧਾਂ ਪਾ ਲਈਆਂ। ਹੈ ਇੱਕੋ ਪਿਓ ਦੇ ਪੁੱਤਰ ਸੀ, ਇੱਕੋ ਦੇਸ਼ ਦੇ ਵਿੱਚ ਰਹਿਣ ਵਾਲੇ ਸੀ, ਸਾਡਾ ਇੱਕੋ ਖਾਣਾ ਸੀ, ਇੱਕੋ ਸਾਡਾ ਪਹਿਨਣ ਸੀ, ਇੱਕੋ ਸਾਡਾ ਪਿਆਰ ਸੀ। ਹਾਂਜੀ, ਘਰਾਂ ਦੇ ਵਿੱਚ ਇੰਨਾ ਮਿਲਵਰਤਨ ਸੀ, ਪਰ ਐਸਾ ਸਮਾਂ ਉਸ ਦੇ ਵਕਤ ਦੀ ਗੌਰਮੈਂਟ ਨੇ ਬਣਾ ਦਿੱਤਾ, ਇੱਕੋ ਉਹੀ ਭਰਾ ਇੱਕ ਦੂਜੇ ਦੇ ਇੱਕ ਦੁਸ਼ਮਣਾਂ ਤਰ੍ਹਾਂ ਦੁਸ਼ਮਣ ਬਣ ਗਏ। ਪਰ ਇਹ ਵੀ ਪਤਾ ਲੱਗਾ ਹੈ, ਜਿਹੜੇ ਪਿੰਡ ਦੇ ਵਿੱਚ ਰਹਿਣ ਵਾਲੇ ਸਨ, ਉਹ ਦੁਸ਼ਮਣ ਨਹੀਂ ਬਣੇ। ਜਿਹੜੇ ਲੁਟੇਰੇ ਲੋਕ ਸੀ ਦੂਜੇ ਪਿੰਡਾਂ ਦੇ ਆ ਕੇ, ਲੁਟੇਰੇ ਮਾੜੇ ਲੋਕ, ਉਹਨਾਂ ਨੇ ਆਣ ਕੇ ਦੋਨਾਂ ਪਾਸਿਆਂ ਦੇ ਵਿੱਚ ਉਹਨਾਂ ਨੂੰ ਲੁੱਟਿਆ ਤੇ ਉਹਨਾਂ ਦਾ ਵੀ ਖੂਨ ਖਰਾਬਾ ਵੀ ਕੀਤਾ ਹੈ। ਸੋ ਇਹੋ ਜਿਹੇ ਲੋਕ, ਮਾੜੇ ਲੋਕ ਦੁਨੀਆ ਵਿੱਚ ਵੀ ਹੋਇਆ ਕਰਦੇ ਨੇ। ਸੋ ਇਸ ਕਰਕੇ ਸਾਡੇ ਇਹ ਮਾਤਾ ਜੀ, ਸਾਡੇ ਬੀਬੀ ਜੀ, ਇਹਨਾਂ ਦਾ ਪਿੰਡ ਹੈਗਾ ਕਮਾਲਪੁਰਾ, ਕਮਾਲਪੁਰਾ ਜਗਰਾਉਂ, ਜ਼ਿਲ੍ਹਾ ਲੁਧਿਆਣਾ। ਇਹਨਾਂ ਦਾ ਪਿੰਡ ਉਹ ਹੈ ਤੇ ਕਾਫੀ ਸਮੇਂ ਤੋਂ ਇੱਥੇ ਅਮਰੀਕਾ ਰਹਿ ਰਹੇ ਨੇ ਤੇ ਅੱਜ ਖਿਆਲ ਆਇਆ ਵੀ ਇਹਨਾਂ ਤੋਂ ਆਪਾਂ ਕੁਛ ਨਾ ਕੁਛ ਯਾਦਦਾਸ਼ਤ ਜਿਹੜੀ ਇਹਨਾਂ ਦੀ, ਜਿਹੜਾ ਇਹਨਾਂ ਨੇ ਸਮਾਂ ਦੇਖਿਆ ਹੈ, ਉਹ ਸਮੇਂ ਨੂੰ ਆਪਾਂ ਇੱਕ ਵੀਡੀਓ ਦੇ ਰੂਪ ਦੇ ਵਿੱਚ ਆਪਾਂ ਆਪਣੇ ਕਵਰ ਕਰ ਲਈਏ ਤਾਂ ਕਿ ਇਹ ਯਾਦਾਂ ਰਹਿ ਜਾਂਦੀਆਂ ਨੇ। ਹਰ ਇੱਕ ਨੇ ਚਲੇ ਜਾਣਾ ਹੈ, ਯਾਦਾਂ ਰਹਿ ਜਾਂਦੀਆਂ ਨੇ, ਤਾਂ ਕਰਕੇ ਆਪਾਂ ਇਹਨਾਂ ਦੇ ਨਾਲ ਗੱਲ ਕਰਦੇ ਹਾਂ, ਪੁੱਛਦੇ ਹਾਂ। ਹਾਂਜੀ ਬੀਬੀ, ਤੁਹਾਡਾ ਕਿਹੜਾ ਪਿੰਡ ਹੈ?
ਕਮਾਲਪੁਰਾ ਜੀ।
ਕਮਾਲਪੁਰਾ, ਠੀਕ ਹੈ, ਠੀਕ, ਠੀਕ। ਅੱਛਾ, ਅੱਛਾ, ਅੱਛਾ। ਹੋਰ ਆਪਣਾ ਪਰਿਵਾਰ, ਤੁਹਾਡੇ ਪਿਤਾ ਜੀ ਦਾ ਨਾਂ?
ਸਾਡੇ ਪਿਤਾ ਜੀ ਦਾ ਨਾਂ ਭਾਗ ਸਿੰਘ।
ਭਾਗ ਸਿੰਘ ਪਿਆ, ਠੀਕ।
ਭਾਗ ਸਿੰਘ, ਪਿੰਡ ਵੱਡਾ ਘਰ।
ਪਿੰਡ ਵੱਡਾ ਘਰ। ਹਾਂ। ਠੀਕ ਹੈ, ਠੀਕ ਹੈ, ਠੀਕ।
ਪੇਕੇ, ਜਿੱਥੇ ਮੇਰੇ ਪੇਕੇ ਆ, ਉਹ ਪਿੰਡ ਵੱਡਾ ਘਰ ਆ।
ਅੱਛਾ, ਉਹ ਵੱਡਾ ਘਰ, ਹਾਂ, ਹਾਂ, ਉਹ ਪਿੰਡ ਹੀ ਵੱਡਾ ਘਰ ਹੈ।
ਹਾਂ, ਉਹ ਪਿੰਡ।
ਅੱਛਾ, ਅੱਛਾ।
ਹਾਂ, ਦਾਦੇ ਮੇਰੇ ਦਾ ਨਾਂ ਸੀ ਸੇਵਾ ਸਿੰਘ। ਅੱਛਾ। ਦਾਦੀ ਦਾ ਨਾਂ ਸੀ ਹਰਨਾਮ ਕੌਰ।
ਹਾਂ, ਹਾਂ।
ਤੇ ਇਹਦਾ پیو میرے دا ناں ہیگا بھاگ سنگھ۔
اچھا، ٹھیک اے۔
تے ماں میری دا ناں ہیگا بھگوان کور۔
بھگوان کور دا۔
ہاں، اچھا، بھگوان کور۔
اچھا، اچھا، اچھا۔
تے بھراواں میریاں دا ناں ہیگا، اک دا پریتم سنگھ، اک دا بلجیت سنگھ۔
ٹھیک اے، ٹھیک اے۔ ہاں، اچھا۔
اک میری بھین سی، اوہ سی بلوندر۔
اچھا، ٹھیک اے، ٹھیک اے، ہاں، ہاں، ہاں۔
تے میرا ناں سیگا، میرے نانکیاں نے تاں رکھیا سی بلویر کور۔
اچھا جی۔
تے گانہہ فیر میرے پیکیاں نے سرجیت کور رکھ لیا، گانہہ سوہریاں نے آ کے میرا بلجندر کور رکھیا۔
بلجندر، ٹھیک اے، ٹھیک اے، ٹھیک اے، ٹھیک اے، ٹھیک اے، ہاں۔ پر اصل ہن ناں تہاڈا بلجندر اے۔
ہاں، ہن میرا بلجندر کور اے۔
بلجندر کور۔ تے اپنے باپو جی ہوراں دا ناں کی؟
بلونت سنگھ۔
بلونت سنگھ۔ اوہناں نے فوج وچ وی اوہناں نے؟
ہاں، اوہ فوج چ گئے سی، فیر اوہ ایتھے چھوٹے ملکاں چ وی آئے سیگے، لیبیا چ۔
اچھا، اچھا، اوتھے وی آئے۔
اوتھے وی 2-3 سال لا گئے سی۔
ٹھیک اے، ٹھیک اے۔
ہن تاں پنڈ ای آ۔
ہن پنڈ نیں، ٹھیک اے۔ ہاں، ہاں۔ تے اپنا جدوں سن 47 جدوں ونڈ ہوئی ملک دی، پنجاب دی، ہیں، دیش دی ونڈ ہوئی پاکستان دے نال، اوتھوں ناں پاکستان رکھیا گیا، ہاں جی، تے دیش تے اکو ای سی۔ اوہ تسیں سارا سماں دیکھیا؟ کنی سال دے اودوں تہاڈی عمر سی؟
میں 9-10 سال دی ہوؤں گی، میں ویکھیا، مینوں پتا اے۔ جدوں ساڈے گوانڈھی ہوندے سی مسلمان۔ اچھا۔ تے سارے آئے، جدوں اجاڑا پیا، اودوں ویکھیا، اوہناں نوں کڈھ دتا۔ کڑیاں جیہڑیاں سی اوہناں دیاں پھڑ کے منڈے گتاں پھڑ کے لئی جاندے سی دو تن جنے ساڈے بار مور دی۔
وی چلو۔
ہاں، لے گئے، جانی عزتاں خراب کرن نوں ای۔
اچھا، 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 اچھا۔ ایہو جیہا سماں واہگرو، اچھا۔
سی۔ اوہ لے گئے سی اوہ کڑی نوں اک نوں۔ گوانڈھی ساڈے صوبیدار ہوندے سی۔
ہاں، ہاں۔
اوہنے جدوں فیر ایہہ پیا اجاڑا، آکھنا، اوہ آ گئے، مسلمان آ گئے، آ گئے، آ گئے۔ ہاں۔ تے اوہنے رونڈاں دی بوری اتے کوٹھے تے ڈھیری کر لئی تے رفل لے کے اتے بہہ گیا سی۔ اچھا۔ ہاں، اینا کچھ تاں مینوں پتا اودوں۔
اچھا، اچھا۔
ہور نئیں گانہہ پتا، مگروں تاں فیر پتا ای آ وی فیر جیہڑا کچھ ہو ای گیا اوہناں نال۔
ہو ای گیا۔
ہاں، اودوں
اوہ مل ورتن جیہڑے اپنے مسلمان بھرا سی، اوہناں دے نال مل ورتن جدوں اکٹھے
جانی آؤنی، ویاہ شادی، دن سدھ ہونا، بہت سوہنا جانا۔ اچھا۔ اوہناں دے اندر آ کے جیویں اپنا آہ گراج آ، اس طرح ہوندے سی دالان اپنے، ہاں۔ اوتھے آؤنا اک بنجارے نے۔ ہاں۔ تے اوتھے اسیں ونگاں چڑھاؤن جانیاں اوہناں دے گھرے ای۔ اچھا۔ اوتھے، ہاں، اوتھے اسیں ونگاں سارے آنڈھ گوانڈھ دیاں کڑیاں نے ساریاں نے اکٹھیاں ہو کے اوتھے ونگاں چڑھا کے لیاؤنیاں۔
اچھا، ہاں، ہاں، اچھا۔
سارے اسیں جاندے سی، جاندے آؤندے سی، ورتدے سی آپدے بھیناں بھراواں وانگوں۔
اچھا، اچھا۔
فیر وچارے جدوں پتا ای اجاڑا پے گیا، سارے ای اٹھ اٹھ گئے۔
سارے اٹھ گئے۔
ساڈے تاں دو کو گھر رہ گئے سی، اک ایہدے لوہاراں دے۔ اچھا۔ ہاں، اک بشیر ہوندا سی تے اک باب ہوندا سی، بس ایہہ رہ گئے سیگے، ہور نئیں۔ ہن بشیر کے دے منڈے ہیگے اوہدے ایتھے۔ اچھا۔ اک فوج ہیگا پولیس چ، دوجا کوئی نلکا لاؤندا سی کوئی۔ ہن تاں آپدیاں کھیتیاں پتیاں کرن لگ گئے، وڈے لوک بن گئے، اپنے وانگوں کم کردے کر۔
ہاں، ہاں، ہاں۔
جانی اوہ ہو گئے۔ ساڈے ہور باہلے ہے نئیں سی، جاں ساڈے سی ماچھی جیہڑے دانے بھندی ہوندی سی۔ اچھا، ہاں۔ اوہناں دے منڈا اک رہ گیا، دو۔
اچھا، اچھا۔
سارے مر مر گئے۔
ਉਹ ਚੰਗੇ ਰਹਿ ਗਏ ਸਮਾਂ
ਚੰਗੇ ਜਿਹੜੇ ਬਸ ਸਾਰੇ ਵਰਤਦੇ ਸੀ ਆਪਦੇ ਭੈਣਾਂ ਭਰਾਵਾਂ।
ਉਹ ਜਿਹੜੇ ਲੋਕ ਰਹਿ ਗਏ, ਨਹੀਂ ਗਏ, ਉਹ ਉਸੇ ਤਰ੍ਹਾਂ ਹੀ ਵਰਤੀ ਜਾਂਦੇ ਨੇ, ਕੋਈ ਉਹਨਾਂ ਨੂੰ ਹੈ ਹੀ ਨਹੀਂ।
ਨਾ, ਨਾ, ਕਿਸੇ ਨੂੰ ਪਿੰਡੋਂ ਕੱਢੇ ਤਾਂ ਹੈ ਹੀ ਨਹੀਂ ਸੀ, ਫਿਰ ਡਰਦੇ ਹੀ ਉੱਠ ਗਏ ਸਾਡੇ ਜਦੋਂ ਉਧਰ ਉਧਰ ਜਾਂਦੇ ਸੀ, ਆਪਣੇ ਉਧਰੋਂ ਆਈ ਜਾਂਦੇ ਸੀਗੇ, ਇੱਧਰਲੇ ਉਧਰ ਜਾਈ ਜਾਂਦੇ
ਡਰਦੇ ਹੀ ਉੱਠ ਗਏ, ਡਰਦੇ ਹੀ ਉੱਠ ਗਏ। ਉਹ ਇੱਕ ਲੋਕ ਅਫਵਾਹਾਂ ਬੜੀਆਂ ਉਡਾਉਂਦੇ ਸੀ, ਉਧਰ ਹੀ ਮਾਰ ਤੇ, ਇੱਧਰਲੇ ਕਹਿੰਦੇ ਉਹਨਾਂ ਨੇ ਮਾਰ ਤੇ, ਉਹ ਇੱਕ ਦੂਜੇ ਨੂੰ ਨਾ, ਜਾਣੀ ਜਾਣ ਕੇ ਲੋਕ ਅਫਵਾਹਾਂ ਉਡਾਉਂਦੇ ਸੀ ਵੀ ਇਹ ਲੋਕ ਇਹ ਕੁਛ ਕਰਨ।
ਹਾਂ, ਐਵੇਂ ਅਸੀਂ ਬਹੁਤ ਕੁਛ ਹੋਇਆ ਵੇਖਿਆ, ਇਹ ਪਤਾ ਲੱਗਦਾ ਸੀਗਾ ਤਾਂ ਵੇਖਣੇ ਚ ਜਾ ਕੇ ਬਾਹਰ ਅੰਦਰ ਆਖਣਾ, ਆ ਗਏ, ਆ ਗਏ, ਆ ਗਏ, ਐਂ ਕਰਦੇ ਹੁੰਦੇ ਸੀ ਬਸ।
ਹਾਂ, ਹਾਂ। ਤੇ ਇਸ ਤਰ੍ਹਾਂ ਫਿਰ ਸਾਰੇ ਆਪਣਾ ਸਮਾਨ ਸਮੂਨ, ਘਰ ਸਾਰਾ ਛੱਡ ਕੇ ਚਲੇ ਗਏ।
ਉਵੇਂ ਛੱਡ ਕੇ, ਉਵੇਂ ਵਿਚਾਰੇ ਭਰੇ ਭਰਾਏ ਛੱਡ ਕੇ ਉੱਠ ਗਏ। ਹਾਂ। ਕੋਈ ਨਹੀਂ ਚੱਕਿਆ ਉਹਨਾਂ ਨੇ, ਜਾਂ ਆਪਦੇ ਬੱਚੇ ਹੀ ਲੈ ਕੇ ਤੁਰ ਗਏ ਬਸ।
ਬੱਚੇ ਲੈ ਕੇ, ਕਿੱਡਾ ਔਖਾ ਖਾਲੀ ਹੱਥੀਂ ਜਾਣਾ।
ਸਾਰੇ ਐਂ ਭਰੇ ਪਏ ਹੁੰਦੇ ਸੀ।
ਭਰੇ ਪਏ ਸੀ।
ਮਗਰੋਂ ਲੁੱਟਣ ਵਾਲੇ ਤੁਰੇ ਫਿਰਦੇ ਸੀ,
ਲੁੱਟਣ ਲੁਟੇਰੇ, ਐਵੇਂ ਇਸੇ ਤਰ੍ਹਾਂ ਹੀ ਲੁਟੇਰੇ। ਹਾਂਜੀ, ਹਾਂਜੀ, ਹਾਂਜੀ। ਇਹ ਤੇ ਸਹੀ ਗੱਲ ਹੈ। ਸਾਡਾ ਵੀ ਉੱਧਰਲਾ ਪਿੰਡ ਪਾਕਿਸਤਾਨ, ਜ਼ਿਲ੍ਹਾ ਲਾਹੌਰ, ਤਹਿਸੀਲ ਚੂਨੀਆਂ, ਪਿੰਡ ਗੱਜਣ ਸਿੰਘ ਵਾਲਾ। ਤੇ ਉਧਰ ਪਿੰਡ ਸੀ, ਕੋਈ ਨਿਰਾਵਾਂ ਪਿੰਡ ਸੀ, ਕੋਈ ਉਧਰ ਨਿਰਾ ਸੀ ਜਾਂ ਕੋਈ ਬੁੱਧੋਕੇ, ਇਸ ਤਰ੍ਹਾਂ ਕਰਕੇ ਅੱਡੋ ਅੱਡੀ ਪਿੰਡਾਂ ਦੇ ਨਾਂ ਸੀ, ਮੈਨੂੰ ਖੈਰ ਨਹੀਂ ਯਾਦ। ਉਹ ਸਾਰੇ ਜਿੰਨੇ ਉਧਰੋਂ ਆਏ ਨੇ ਹੁਣ ਸਾਡੇ ਇੱਥੇ ਪਿੰਡ ਮਸੀਤਾਂ, ਕੁਛ ਮੰਦਰਾਂ, ਇਹ ਸਾਰੇ ਮੁਸਲਮਾਨਾਂ ਦੇ ਪਿੰਡ ਸੀ। ਕੋਟ ਈਸੇ ਖਾਂ, ਧਰਮਕੋਟ, ਜੀਰਾ, ਇਸ ਏਰੀਏ ਦੇ ਵਿੱਚ ਜ਼ਿਆਦੇ ਮੁਸਲਮਾਨ ਪਿੰਡਾਂ ਦੇ ਪਿੰਡ ਹੀ ਸੀ। ਤਾਂ ਹੀ ਉਹਨਾਂ ਦੇ ਪਿੰਡਾਂ ਦੇ ਨਾਮ ਹੀ ਮਸੀਤਾਂ। ਉਹ ਸਾਡੇ ਪਿੰਡ ਦਾ ਹਾਲੇ ਤੱਕ ਨਾਮ ਮਸੀਤਾਂ ਹੀ ਚੱਲਦਾ ਹੈ। ਨਾਲ ਪਿੰਡ ਮੰਦਰਾ ਹੈ, ਮੁਹਾਰਾ ਹੈ, ਇਸ ਤਰ੍ਹਾਂ ਕਰਕੇ ਪਿੰਡਾਂ ਦੇ ਨਾਂ ਨੇ।
ਇਹੀ ਸੀ ਭਾਈ, ਕੀ
ਹਾਂ, ਜਾਣੀ ਉਹ ਸਮਾਂ ਹੀ ਇਹੋ ਜਿਹਾ ਆ ਗਿਆ ਸੀ।
ਜਿੰਨਾ ਕੁ ਵੇਖਿਆ, ਓਨਾ ਕੁ ਤਾਂ ਪਤਾ ਉਦੋਂ ਬਸ ਇਹੋ ਜਿਹੀ ਉਮਰ ਹੁੰਦੀ ਸੀ ਜਵਾਕਾਂ ਦੀ।
ਜਵਾਕਾਂ ਦੀ ਉਮਰ ਹੁੰਦੀ ਸੀ।
ਆਖਣਾ, ਲਿਆਓ ਬਾਹਰ, ਆ ਗਏ, ਆ ਗਏ, ਰੋੜੇ ਲਿਆ ਲਿਆ ਕੋਠਿਆਂ ਤੇ ਧਰ ਲੈਣੇ ਬਸ।
ਹਾਂ, ਹਾਂ।
ਛੋਟੇ ਛੋਟੇ ਹੁੰਦੇ ਸੀਗੇ, ਰੋੜੇ ਚੁੱਕ ਕੇ ਲਿਆਉਣੇ ਏਡੇ ਏਡੇ, ਕਹਿਣਾ ਕੋਠਿਆਂ ਤੇ ਤਾਂ ਧਰ ਲਓ ਰੋੜੇ, ਤੇ ਮਾਰਾਂਗੇ ਕਿਹਦੇ ਵੀ ਭਾਈ। ਇਹੋ ਹੁੰਦਾ ਸੀ।
ਨਹੀਂ, ਉਹ ਸਮਾਂ ਹੀ ਇਹੋ ਜਿਹਾ ਸੀ ਬੀਬੀ।
ਵੇਲਾ ਹੀ ਇਹੋ ਜਿਹਾ ਸੀ।
ਉਹ ਸਮਾਂ ਹੀ ਇਹੋ ਜਿਹਾ ਸੀਗਾ।
ਸੱਚੀ ਗੱਲ, ਉਹ ਤਾਂ ਮਾਵਾਂ ਨੇ ਪੁੱਤ ਨਹੀਂ ਸੰਭਾਲੇ।
ਨਹੀਂ ਸੰਭਾਲੇ। ਸਾਡੇ ਬਾਪੂ ਜੀ ਕਹਿੰਦੇ ਸੀ, ਜਿਹੜੀ ਅੰਮ੍ਰਿਤਸਰ ਨੂੰ ਨਹਿਰ ਆਉਂਦੀ ਨਾ, ਦਿਨ ਵੇਲੇ ਉੱਥੇ ਪਾਣੀ ਨਹੀਂ ਸੀ ਪੀਤਾ ਜਾਂਦਾ, ਕਿਉਂਕਿ ਖੂਨ ਸੀ, ਲਾਲ ਸੀ, ਤੇ ਲਾਸ਼ਾਂ ਆਉਂਦੀਆਂ ਸੀ।
ਵੱਢ ਵੱਢ ਕੇ ਤਾਂ ਸਿੱਟੀ ਜਾਂਦੇ ਸੀ।
ਲਾਸ਼ਾਂ ਆਉਂਦੀਆਂ ਸੀ, ਦਿਨੇ ਨਹੀਂ ਸੀ ਪੀਤੀ ਜਾਂਦਾ। ਕਹਿੰਦੇ ਰਾਤ ਨੂੰ ਅਸੀਂ ਉਹੀ ਬੁੱਕਾਂ ਨਾਲ ਪਾਣੀ ਪੀਂਦੇ ਸੀਗੇ, ਉਹੀ ਬੁੱਕਾਂ ਨਾਲ ਪਾਣੀ ਰਾਤ ਨੂੰ ਪੀਂਦੇ ਸੀ, ਦਿਨੇ ਨਹੀਂ ਸੀ ਪੀਤਾ ਜਾਂਦਾ। ਤੇ ਫੇਰ ਕਹਿੰਦੇ ਗੱਡੀਆਂ ਭਰ ਭਰ ਕੇ ਉਧਰੋਂ ਆਈ ਜਾਂਦੀਆਂ ਸੀ, ਇਧਰੋਂ ਜਾਈ ਜਾਂਦੀਆਂ ਸੀ। ਉਹ ਇੱਕ ਵਾਰੀ ਕਹਿੰਦੇ ਇਧਰੋਂ ਜਾ ਰਹੀ ਸੀ ਗੱਡੀ ਮੁਸਲਮਾਨਾਂ ਦੀ, ਤੇ ਲੋਕਾਂ ਨੇ ਅਫਵਾਹ ਉਡਾ ਤੀ ਵੀ ਇਹ ਇਹਨਾਂ ਲੋਕਾਂ ਨੇ ਇਹ ਮਾਰ ਦਿੱਤੇ ਨੇ ਸਿੱਖ ਜਾਣ ਕੇ, ਅਫਵਾਹ ਉਡਾ ਤੀ। ਉਹ ਜਦੋਂ ਪੈਣ ਲੱਗੇ, ਫਿਰ ਅੱਗੋਂ ਉਹਨਾਂ ਨੇ ਹੱਥ ਜੋੜੇ, ਉਹ ਕਹਿੰਦੇ, ਨਹੀਂ, ਅਸੀਂ ਤੇ ਆਪਣਾ ਬਚਾ ਕੇ ਨਿਕਲ ਰਹੇ ਹਾਂ, ਅਸੀਂ ਕਿਸੇ ਨੂੰ ਨਹੀਂ ਮਾਰਿਆ। ਉਹ ਫਿਰ ਉਹ ਲੋਕੀ ਕਹਿਣ ਲੱਗੇ ਵੀ ਤੁਸੀਂ ਗੱਡੀ ਤੋਰੋ, ਤੁਸੀਂ ਜਾਓ, ਐਵੇਂ ਤੁਹਾਡਾ ਕੋਈ ਨੁਕਸਾਨ ਨਾ ਕਰੇ। ਜਾਣੀ ਵਿੱਚ ਹੀ ਚੰਗੇ ਲੋਕ ਹੁੰਦੇ ਸੀਗੇ।
ਤੇ
ਵਿੱਚ ਚੰਗੇ ਬਥੇਰੇ ਸੀ, ਵਿੱਚ ਮਾੜੇ।
ਹਾਂ, ਮਾੜੇ ਲੋਕ, ਲੁਟੇਰੇ ਲਟੂਰੇ ਜਿਹੜੇ ਹੁੰਦੇ ਸੀ, ਉਹ ਮਾੜੇ ਉਹ ਸਾਰੇ ਪਾਸੇ ਹੁੰਦੇ ਨੇ। ਉਹ ਦੁਨੀਆ ਵਿੱਚ ਉਹਨਾਂ ਦੀ ਕੋਈ ਜਾਤ ਨਹੀਂ ਹੁੰਦੀ। ਹਾਂ, ਉਹਨਾਂ ਦਾ ਕੋਈ ਧਰਮ ਨਹੀਂ ਹੁੰਦਾ। ਜਿਹੜੇ ਮਾੜੇ ਲੋਕ ਹੁੰਦੇ ਨੇ, ਉਹ ਸਾਰੇ ਲੋਕਾਂ ਵਿੱਚ ਹੁੰਦੇ ਨੇ। ਸੋ ਇਸ ਕਰਕੇ ਹੁਣ ਵੀ ਦੇਖੋ, ਉਧਰ ਆਪਣੇ ਲੋਕ ਜਾਂਦੇ ਨੇ, ਨਨਕਾਣਾ ਸਾਹਿਬ ਜਾਂਦੇ ਨੇ, ਪੰਜਾ ਸਾਹਿਬ ਜਾਂਦੇ ਨੇ, ਕਰਤਾਰਪੁਰ ਸਾਹਿਬ ਜਾਂਦੇ ਨੇ।
ਸੁੱਖ ਨਾਲ ਖੁੱਲ੍ਹ ਗਿਆ।
ਖੁੱਲ੍ਹ ਗਿਆ ਤੇ ਉਹਨਾਂ ਨੂੰ ਚਾਅ ਚੜ੍ਹ ਜਾਂਦਾ ਵੀ ਸਾਡੇ ਸਰਦਾਰ ਭਰਾ ਆਏ ਨੇ ਉਧਰੋਂ, ਇੰਨਾ ਖੁਸ਼ੀ ਕਰਦੇ ਨੇ। ਆਹ ਹੁਣ ਆਪਣੇ ਇੱਥੋਂ ਫਰਿਜ਼ਨੋ ਤੋਂ ਆਪਣਾ ਜਥਾ ਗਿਆ ਸੀ, ਫਰਿਜ਼ਨੋ ਤੋਂ ਆਪਣਾ ਉਹ ਕੀ ਹੈਗਾ, ਜਗਦੀਪ ਹੋਰੀਂ ਤੇ ਸਾਰੀਆਂ ਇੱਧਰੋਂ ਗਏ ਸੀ, ਅਸੀਂ ਵੀ ਜਾਣਾ ਸੀ ਨਾਲ। ਤੇ ਦੱਸਿਆ ਵੀ ਅੱਗੋਂ ਉਹਨਾਂ ਨੇ ਨਾਲ ਢੋਲਾਂ ਦੇ ਨਾਲ ਨਾਲ ਇਸ ਤਰ੍ਹਾਂ ਕਰਕੇ ਅੱਗੋਂ ਲੈਣ ਵਾਸਤੇ ਆਏ, ਉਹਨਾਂ ਤੇ ਉਹਨੇ ਫੁੱਲ ਵੀ ਸੱਟੇ, ਇੰਨੀਆਂ ਖੁਸ਼ੀਆਂ ਕੀਤੀਆਂ ਉਹਨਾਂ ਨੇ। ਇਹ ਜਦੋਂ ਗਈਆਂ ਆਣ ਕੇ ਸਾਰੀਆਂ ਦੱਸਣ। ਤੇ ਹਰੇਕ ਸਾਲ ਆਪਣੇ ਇੱਥੋਂ ਫਰਿਜ਼ਨੋ ਤੋਂ ਪਲੇਨ ਜਾਂਦੇ ਨੇ, ਜਹਾਜ਼ ਜਾਂਦੇ ਨੇ ਤੇ ਸੰਗਤ ਬਹੁਤ ਜਾਂਦੀ, ਇੰਡੀਆ ਤੋਂ ਬਹੁਤ ਸੰਗਤ ਆਉਂਦੀ। ਹੋਣਾ ਵੀ ਇਸੇ ਤਰ੍ਹਾਂ ਚਾਹੀਦਾ। ਦੁਨੀਆ ਦੇ ਵਿੱਚ ਕਿਸੇ ਨੇ
ਨਾ, ਨਾ, ਰਹਿਣਾ ਤਾਂ ਇੱਥੇ ਮੋਹ ਦੁਨੀਆ ਪਿਆਰ ਚਾਹੀਦਾ।
ਰਹਿਣਾ ਕਿਸੇ ਨੇ ਨਹੀਂ ਇੱਥੇ ਤੇ ਹਾਂ, ਮੋਹ ਪਿਆਰ ਚਾਹੀਦੇ, ਭਾਵੇਂ ਕਿਸੇ ਵੀ ਕੋਈ ਜਾਤੀ ਦਾ ਹੋਵੇ, ਮੁਸਲਮ ਹੋਵੇ, ਸਿੱਖ ਹੋਵੇ, ਹਿੰਦੂ ਹੋਵੇ, ਈਸਾਈ ਹੋਵੇ, ਕੋਈ ਵੀ ਹੋਵੇ, ਹਰ ਇੱਕ ਦੇ ਨਾਲ ਪਿਆਰ ਮੁਹੱਬਤ ਕਰਨਾ ਚਾਹੀਦਾ। ਠੀਕ ਨਹੀਂ ਗੱਲ? ਤੇ ਇਸ ਕਰਕੇ ਆਪਣਾ ਇੱਕ ਦੂਜੇ ਦੇ ਨਾਲ ਪਿਆਰ ਮੁਹੱਬਤ ਹੋਣਾ ਚਾਹੀਦਾ। ਤੋ ਇਸ ਕਰਕੇ ਮੈਂ ਦੇਖਿਆ ਸੀ, ਮੈਂ ਕਿਹਾ ਵੀ ਇਹ ਚੀਜ਼ਾਂ ਮੁੜ ਕੇ ਮਿਲਦੀਆਂ ਨਹੀਂ ਹੈਗੀਆਂ।
ਚਲੋ, ਚੰਗੀ ਗੱਲ ਹੀ ਹੈ, ਜਿਹੜਾ ਕੋਈ ਮਾੜਾ ਜਿਹਾ ਸਾਂਭ ਕੇ ਰੱਖ ਲਊ।
ਹਾਂ, ਮੈਂ ਰੱਖੀਆਂ, ਆਪਣੇ ਬਜ਼ੁਰਗਾਂ ਦੀਆਂ ਵੀ ਰੱਖੀਆਂ, ਉਹਨਾਂ ਤੋਂ ਵੀ ਇਹ ਗੱਲਾਂ ਬਾਤਾਂ ਮੈਂ ਸੁਣਦੇ ਰਹੀਦਾ ਸੀਗਾ ਤੇ ਕਹੀਦਾ ਸੀ ਵੀ ਹਾਂ ਸੁਣਾਓ, ਸਾਡੇ ਪਿੰਡ ਜਰਾ ਪਿੰਡ ਬੈਠੇ ਨੇ, ਬੌਹਲੀ ਆਲੇ ਬੈਠੇ ਨੇ ਤੇ ਉਹ ਚੇਲੇ ਵਾਲੀਏ ਬੈਠੇ ਨੇ, ਹਨਾ, ਉਹ ਸਾਰੇ ਪਿੰਡਾਂ ਦੇ ਨਾਂ ਚੱਲਦੇ ਸਾਡੇ ਪਿੰਡ। ਤੇ ਉਹ ਇਲਾਕੇ ਦੇ ਵਿੱਚ ਹੀ ਇਸੇ ਤਰ੍ਹਾਂ ਇੱਕ ਦੂਜੇ ਨੂੰ ਜਦੋਂ ਬਜ਼ੁਰਗ ਮਿਲਦੇ ਸੀਗੇ, ਬੜਾ ਖੁਸ਼ ਹੋ ਕੇ ਮਿਲਣਾ ਤੇ ਪੁੱਛਣਾ, "ਤੇਰਾ ਪਿਛਲਾ ਪਿੰਡ ਕਿਹੜਾ ਹੈ ਭਾਊ, ਤੇਰਾ ਪਿਛਲਾ ਪਿੰਡ ਕਿਹੜਾ?" ਫਿਰ ਉਹਨੇ ਦੱਸਣਾ ਵੀ ਮੇਰਾ ਫਲਾਣਾ ਪਿੰਡ। ਉਹ ਕਹਿਣਾ, "ਉਹ ਟਿੱਬੀਆਂ ਦੇ ਵਿੱਚੋਂ", ਇਸ ਤਰ੍ਹਾਂ ਬੋਲਦੇ ਹੁੰਦੇ ਸੀ ਨਾ। ਤੇ ਚਾਦਰੇ ਚੂਦਰੇ ਬੰਨ੍ਹਦੇ ਸੀਗੇ ਸਾਡੇ ਲੋਕ।
ਉਹ ਸਾਰੇ ਚਾਦਰੇ ਹੀ ਬੰਨ੍ਹਦੇ।
ਚਾਦਰੇ ਹੀ ਬੰਨ੍ਹਦੇ ਸੀ, ਹਨਾ?
ਕੌਣ ਪਾਉਂਦੇ ਸੀਗੇ
ਹਾਂਜੀ, ਹੁਣ ਤੇ ਸਾਰਾ ਜ਼ਮਾਨਾ ਹੀ ਬਦਲ ਗਿਆ ਨਾ। ਉਹਦਾ ਚਾਦਰੇ ਚੂਦਰੇ ਬੰਨ੍ਹੇ, ਖੁੰਡੇ ਹੱਥ 'ਚ ਰੱਖੇ ਹੋਣੇ, ਹੈਂ, ਤੇ ਕੱਚੇ ਰਾਹ ਹੋਣੇ, ਕੱਚੇ ਰਾਹਾਂ ਤੋਂ ਆਹ ਸ਼ਹਿਰ ਨੂੰ ਜਾਣਾ, ਗੱਲਾਂ ਮਾਰਦੇ, ਨਾ ਕੋਈ ਕਿਸੇ ਨਾਲ ਈਰਖਾ, ਨਾ ਕੋਈ ਗੱਲ, ਨਾ ਕੋਈ ਬਾਤ, ਹਨਾ? ਤੇ ਇਸ ਕਰਕੇ ਬੜਾ ਵਧੀਆ ਸਮਾਂ ਸੀ, ਬੜਾ ਤੋਂ ਵਧੀਆ ਸਮਾਂ ਸੀ, ਮੇਲ ਮਿਲਾਪ, ਪਿਆਰ ਬਹੁਤ ਸੀਗਾ ਲੋਕਾਂ ਦੇ ਵਿੱਚ। ਹਾਂ, ਸੋ ਇਸ ਕਰਕੇ ਨਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੰਗਾ।